ਸੀਮਾ ਮਾਨ ਨੇ ਵਿਕਰਮ ਸਿੰਘ ਮਜੀਠੀਆ ਬਾਰੇ ਦੇ ਦਿੱਤਾ ਵੱਡਾ ਬਿਆਨ ਤੇ ਅੱਜ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਨਾਬੈਨ ਆਲੀ ਹੈ ਬੈਸੀ ਮਿਲੇਓ ਬਿ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਪਏ ਹਿੱਸਾ ਪਾਊਗਾ ਉਹਦਾ ਕੋਈ ਉਹਦੇ ਤੇ ਰਹਿਮ ਨਹੀਂ ਕੋਈ ਉਹਦੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਥੋੜੀ ਪਹਿਲਾਂ ਚੱਲਦੀ ਰਹੀ ਐ ਇੱਥੇ ਨਹੀਂ ਚੱਲਦੀ ਇਹ ਕੰਮ ਹੋਏ ਨੇ ਪਿਛਲੇ ਦਿਨ ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਨੌਕਰੀਆਂ ਵੰਡਣ ਵਾਲੇ ਸੋ ਇਸ ਕਰਕੇ ਇਦੇ ਵਿੱਚ ਐਸ ਡੀ ਐਮ ਦਫ਼ਤਰ ਹੈ ਕੋਰਟ ਰੂਮ ਵੀ ਹੈ ਤਹਿਸੀਲਦਾਰ ਨਹਿਰ ਤਹਿਸੀਲਦਾਰ ਪਟਵਾਰਖਾਨਾ ਸਟਾਫ ਰੂਮ ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫ਼ਤਰ ਇੱਥੇ ਬਣਾਏ ਗਏ ਨੇ ਇੱਕ ਵਾਰੀ ਜਰੂਰ ਜਾ ਕੇ ਆਇਓ ਭਾਵੇਂ ਵੈਸੀ ਜਾਇਓ ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚੈਰੀਆਂ ਜਾਵੇ ਕੋਈ ਕੋਈ ਲੋਡ ਪਵੇ ਪਰ ਵੈਸੀ ਕਿਹੜਾ ਮਾਰਿਆ ਇੱਕ ਦਿਨ ਵੀ ਕਿਵੇਂ ਚੱਲ ਰਿਹਾ ਕੰਮ ਤੁਸੀਂ ਵੀ ਮਾਲਕ ਹੋ ਬਈ ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ ਕੀ ਹੈ ਕਿੰਨਾ ਟਾਈਮ ਲੱਗੂਗਾ ਜੀ ਕਿੰਨੇ ਪੈਸੇ ਲੱਗਦੇ ਨੇ ਜੀ ਇਹ ਜੀ ਜਾਣੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ ਉਹ ਤਾਂ ਮੈਨੂੰ ਗਾਲਾਂ ਕੱਢੀ ਜਾਂਦੇ ਬਸ ਹੋਰ ਕੋਈ ਕੰਮ ਨਹੀਂ ਤਾਂ ਟੜਕੀ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਮੈਂ ਕੀ ਵਿਗਾੜਦਾ ਵੀ ਪੰਜਾਬ ਦਾ ਨਾ ਜੀ ਕਹਿੰਦੇ ਇਹ ਕਿਉਂ ਆ ਗਿਆ ਇੱਥੇ ਓ ਜੇ ਤੁਸੀਂ ਚੱਜਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤੁਹਾਡੇ ਕਰਕੇ ਤੁਹਾਡੀਆਂ ਕਰਤੂਤਾਂ ਕਰਕੇ ਇੱਥੇ ਆਏ ਆ ਹੁਣ ਕਹਿੰਦੇ ਆਏ ਕਿਉਂ ਨੇ ਇਹ ਹੁਣ ਅਸੀਂ ਕੰਮ ਸਿੱਖ ਕੇ ਹੁਣ ਨਹੀਂ ਜਾਂਦੇ ਨੂੰ ਕੰਮ ਸਿੱਖ ਕੇ ਸ ਤਾਂ ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ ਸਾਈਕਲ ਸਿੱਖਣ ਵੇਲੇ ਕੀ ਹੁੰਦਾ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕਾਠੀ ਤੇ ਆ ਭਾਈ